ਜਿਹੜੀਆਂ ਗੱਲਾਂ ਸਾਨੂੰ ਸਾਡੇ ਪੇਰੈਂਟਸ ਨੇ ਕਹੀਆਂ, ਉਹੀ ਅੱਗੇ ਅਸੀਂ ਆਪਣੇ ਬੱਚਿਆਂ ਨੂੰ ਕਹਿ ਰਹੇ ਹਾਂ ਤੇ ਕਹਿੰਦੇ ਵੀ ਹਾਂ ਕਿ ਨਾ ਮਾੜਾ ਸੋਚੋ, ਨਾ ਦੇਖੋ ਤੇ ਨਾ ਕਰੋ। ਪਰ ਕੀ ਉਹ ਗੱਲਾਂ ਸਾਡੇ ਤੇ ਅੱਜ ਡਿਪੈਂਡ ਹੋ ਰਹੀਆਂ ਨੇ? ਜੀ ਬਿਲਕੁਲ ਵੀ ਨਹੀਂ, ਕਿਉਂਕਿ ਅਸੀਂ ਤਾਂ ਮਾੜੀਆਂ ਚੀਜ਼ਾਂ ਨੂੰ ਖੁਦ ਪ੍ਰਮੋਟ ਕਰ ਰਹੇ ਹਾਂਗੇ। ਮਾੜੀਆਂ ਗੱਲਾਂ ਜੇਕਰ ਅਸੀਂ ਪ੍ਰਮੋਟ ਕਰ ਰਹੇ ਹਾਂਗੇ ਤਾਂ ਸਾਡੇ ਬੱਚੇ ਕੀ ਸਿੱਖਣਗੇ? ਸੋ ਇਹ ਫੈਸਲਾ ਜੇ ਤੁਹਾਡੇ ਹੱਥ ਵਿੱਚ ਹੈ, ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਕਿੱਦਾਂ ਦਾ ਬਣਾਉਣਾ ਚਾਹੁੰਦੇ ਆ। ਬਾਕੀ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਆਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Yaadveer Sidhu Vlogs ਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਵਧੀਆ ਹੋਵੋਗੇ। ਸੋ ਅੱਜ ਆਏ ਹੋਏ ਸੀਗੇ ਮੇਰੇ ਮੰਮੀ ਤੇ ਉਹ ਕਹਿੰਦੇ ਤੋਰੀਆਂ ਦੇਖ ਲਈਆਂ ਉਹਨਾਂ ਨੇ, ਆਪਾਂ ਤੋੜ ਕੇ ਦੇ ਦਿੱਤੀਆਂ ਜੀ। ਫਿਰ ਹਰੀ ਹਰੀ ਸਬਜ਼ੀ ਹਨਾ ਆਪਣੇ ਘਰ ਦੀ ਜਿਹੜੀ ਹੁੰਦੀ ਹੈਗੀ, ਤੇ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਇੱਥੋਂ ਤੋੜ ਲਈਆਂ ਸੀਗੀਆਂ ਜੀ ਆਪਾਂ ਤੋਰੀਆਂ, ਤੇ ਹੁਣ ਮੰਮੀ ਤੋੜ ਰਹੇ ਸੀਗੇ ਮਿਰਚਾਂ। ਮੰਮੀ, ਮਿਰਚਾਂ ਸੋਹਣੀਆਂ ਨੇ ਸਾਡੀਆਂ
ਹੂੰ, ਵਧੀਆ।
ਪੂਰੀਆਂ।
ਹੂੰ, ਵਧੀਆ ਮਿਰਚ।
ਬੈਠ ਕੇ ਤੋੜਦੇ ਆ। ਇਹ ਨਾ ਥੋੜਾ ਜਿਹਾ ਉਹ ਹੋ ਗਿਆ ਵੀ ਪਹਿਲਾਂ ਤਾਂ ਪਾਣੀ ਨਹੀਂ ਲੱਗਿਆ ਇਹਨੂੰ, ਮਿਰਚਾਂ ਦੇ ਬੂਟਿਆਂ ਨੂੰ, ਤੇ ਹੁਣ ਫਿਰ ਮੀਂਹ ਪੈ ਗਿਆ ਜ਼ਿਆਦੇ, ਤੇ ਸਪਰੇਅ ਵਗੈਰਾ ਤੈਨੂੰ ਪਤਾ ਅਸੀਂ ਕਰਦੇ ਨਹੀਂ ਹੁੰਦੇ।
ਬੈਠੀ ਉਹਨੇ ਬੈਠੀ। ਹੂੰ।
ਇਹ ਹੁਣ ਸਾਰੀਆਂ ਲਾਲ ਹੋ ਜਾਣਗੀਆਂ ਹਨਾ ਮੰਮੀ?
ਲਾਲ ਹੋਣਗੀਆਂ ਮਿਰਚਾਂ ਇਹ ਸਾਰੀਆਂ।
ਹੂੰ।
ਆਹ ਲਾਲ ਲਾਲ ਤਾਂ ਤੋੜ ਲਿਆ ਕਰੋ, ਸੁਕਾ ਲਿਆ ਕਰੋ।
ਸੁਕਾ ਬਸ ਆਏਂ ਆ, ਬੂਟੇ ਸਾਰੇ ਤਿੰਨ ਚਾਰ ਨੇਗੇ ਇਹ ਬੂਟੇ ਸਾਰੇ ਇਹ ਮੰਮੀ ਤਿੰਨ ਚਾਰ ਨੇ, ਤਾਂ ਕਰਕੇ ਨਾ ਫਿਰ ਐਂ ਜੇ ਹੁੰਦਾਗਾ ਵੀ ਇੰਨੀਆਂ ਕਿ ਚਾਰ ਪੰਜ ਮਿਰਚਾਂ ਰੋਜ਼ ਦੀਆਂ ਜੇ ਤੋੜ ਗਏ ਹਨਾ ਲਾਲ ਜਿਹੀਆਂ, ਫਿਰ ਉਹ ਇੰਨੀਆਂ ਸੁੱਕਦੀਆਂ ਨਹੀਂ ਹੈਗੀਆਂ। ਅਸੀਂ ਲਾਈਆਂ ਸੀਗੀਆਂ ਮੰਮੀ ਮੂਲੀਆਂ ਦੇਖੀ, ਤੇ ਵਿਚਾਰੀਆਂ ਹਨਾ ਇਹ ਵੀ ਇਹਦਾ ਕਰਕੇ ਮੀਂਹ ਦਾ ਕਰਕੇ ਉਹ ਹੋ ਗਈਆਂ, ਵਿੱਚ ਹੀ ਉਹ ਹੋ ਗਈਆਂ ਵੀ ਬਸ ਇੰਨੀਆਂ ਵਧੀਆ ਜਿਹੀਆਂ ਨਹੀਂ ਫੁੱਟੀਆਂ ਜਿਹੀਆਂ ਹੈਗੀਆਂ, ਦਬ ਜੇ ਗਈਆਂ।
ਹੂੰ। ਮੂਲੀਆਂ ਲਾਓ ਤੋਰੀਆਂ, ਸਾਗ, ਸਰ੍ਹੋਂ ਦਾ ਸਾਗ, ਸਾਗ ਸਰ੍ਹੋਂ ਦਾ ਸਾਗ, ਸਰ੍ਹੋਂ ਸੁੱਟੋ।
ਕਿਵੇਂ? ਅੱਛਾ ਸਰੋਂ ਆਹ ਨਾ ਬੂਟੇ ਵੱਡੇ ਹੋ ਗਏ ਨਾ, ਤਾਂ ਕਰਕੇ ਹੁੰਦਾ ਹੀ ਨਹੀਂ ਹੈਗਾ ਕੁਛ ਹੁਣ। ਆਹ ਫਲਦਾਰ ਬੂਟੇ ਆ ਜਿਹੜੇ ਸਾਰੇ ਇਹ ਵੱਡੇ ਹੋ ਗਏ, ਤੇ ਇਹਨਾਂ ਦੀ ਛਾਂ ਹੁਣ ਆਹ ਦੇਖੋ ਇਹਦਾ ਕੜੀ ਪੱਤਾ ਕਿੱਡਾ ਹੋ ਰਿਹਾ ਹੈਗਾ, ਤੇ ਇਹਨਾਂ ਦੀ ਛਾਂ ਪੈ ਜਾਂਦੀ ਹੈ ਹੁਣ। ਜਿਹੜੇ ਆ ਉਹ ਜਗ੍ਹਾ ਤੇ ਇੱਥੇ ਬੀਜੇ ਸੀਗੇ ਮੇਥੀ, ਤੇ ਲੱਗਦਾ ਹੈਗਾ ਵੀ ਮੇਥੀ ਬੀਜੀ ਹੋਊਗੀ, ਲੱਗਦਾ ਹੈਗਾ ਹਨਾ, ਐਂ ਜਿਵੇਂ ਬਰੀਕ ਬਰੀਕ ਜਿਹੀ ਰਹਿ ਗਈ, ਤਾਂ ਕਰਕੇ ਫਿਰ ਜੀ ਜਿਹਾ ਨਹੀਂ ਕਰਦਾ ਹੈਗਾ। ਉਹ ਨਾ ਸੋਹਣੀ ਲੱਗਦੀ ਹੈ ਵੀ ਜੇ ਲੱਗੀ ਹੋਵੇ ਤਾਂ ਹਨਾ ਆਪਦੇ ਘਰ ਦੀ ਸਬਜ਼ੀ
ਹੂੰ ਹੂੰ, ਸੋਹਣੀ ਲੱਗਦੀ ਹੈ, ਵਧੀਆ।
ਹਨਾ।
ਅਮਰੂਦ ਬਹੁਤ ਜ਼ਿਆਦਾ ਸੀ, ਹੁਣ ਫੇਰ ਲੱਗ ਰਹੇ ਆ।
ਮੰਮੀ, ਤੁਹਾਡੇ ਮੀਂਹ ਕਿੰਨਾ ਕੁ ਮਾਹੀ ਨੰਗਲ ਏਰੀਏ ਦੇ ਵਿੱਚ?
ਮਾਹੀ ਨੰਗਲ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਆ।
ਅੱਛਾ,
ਤੇ ਘਰ ਵੀ ਬਹੁਤ ਕਾਫੀ ਡਿੱਗ ਰਹੇ ਆ।
ਡਿੱਗ ਗਏ? ਸੀਰੀਅਸਲੀ ਇੰਨਾ ਜ਼ਿਆਦਾ ਮੀਂਹ ਸੀ?
ਸੀਰੀਅਸਲੀ ਬਹੁਤ ਜ਼ਿਆਦਾ,
ਬਹੁਤ ਜ਼ਿਆਦਾ ਨੁਕਸਾਨ ਕਰਤਾ ਹਨਾ ਮੰਮੀ ਮੀਂਹ ਨੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਤਾਂ ਬਸ ਉਹ ਬੂਝੇ ਟੁੱਟ ਜਾਂਦੇ ਨੇ ਨਾਲ ਆਉਣੇ
ਲਓ ਬਈ ਅਸੀਂ ਤੋੜਤੀਆਂ ਮਿਰਚਾਂ ਹੈ। ਇਹ ਨਾ ਉਹ ਹੋ ਗਈਆਂ ਨਾ ਧੁੱਪ ਦੇ ਨਾਲ ਥੋੜੇ ਜਿਹੇ ਉਹ ਹੋ ਗਏ ਨਾ, ਵੀ ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ, ਆਪਣੇ ਆਪ ਜਿਹੇ ਟੁੱਟ ਜਾਂਦੀਆਂ।
ਹੂੰ, ਇਹ ਟੁੱਟਦੀਆਂ ਹੂੰ ਹੂੰ।
ਹੂੰ, ਆਹ ਦੇਖੋ ਐਵੇਂ ਜਿਹੇ ਹੋ ਗਈਆਂ।
ਮੰਮੀ ਰਾਤ ਲਾ ਕੇ ਜਾਈ ਜਿੱਦੇ ਆਈ ਹੁਣ ਤੁਸੀਂ। ਹੂੰ, ਰਾਤ ਲਾ ਕੇ ਜਾਈ।
ਹੂੰ। ਰਾਤ ਇਹਦੇ ਹੁੰਦੇ ਹੁੰਦੇ ਲਾਉਂ ਕਰਨਾ ਦੀ।
ਕਿਰਨਾਂ ਦੇ
ਹੂੰ।
ਆ ਕੇ ਦੋ ਘੰਟੇ ਲਾ ਕੇ ਚੱਲ।
ਤੇ ਮੈਂ
ਸਹੀ ਗੱਲ ਆ ਹਨਾ।
ਹੁਣ
ਚੱਲ ਹੈਂਡ ਵਾਸ਼ ਕਰ ਲਾ। ਹੁਣ ਹੁਣ ਮੰਮੀ ਮੇਰੀ ਗੱਲ ਸੁਣੋ, ਹੁਣ ਧੀਆਂ ਵੀ ਪੁੱਤਾਂ ਬਰਾਬਰ ਹੀ ਨੇ ਫਿਰ, ਕਿਉਂਕਿ ਜਦੋਂ ਧੀਆਂ ਕਮਾਉਣ ਲੱਗ ਜਾਣ ਫਿਰ ਉਹ ਪੁੱਤਾਂ ਬਰਾਬਰ ਹੀ ਹੁੰਦੀਆਂ ਨੇ ਕਿ ਨਹੀਂ ਹੁੰਦਾ?
ਬਹੁਤ ਜ਼ਿਆਦੇ। ਹੂੰ।
ਮੰਮੀ ਚੱਲ ਗਏ ਸੀਗੇ ਜੀ ਪਿੰਡ ਤੇ ਇਸ ਤੋਂ ਬਾਅਦ ਮੈਂ ਕਰਨ ਲੱਗੀ ਸੀਗੀ ਜੀ ਸਾਰੇ ਘਰ ਦੇ ਕੰਮ ਜਿਹੜੇ ਆਪਣੇ ਰਹਿ ਗਏ ਸੀਗੇ। ਬਾਕੀ ਹੈ ਨਾ ਚਲੋ ਮਾਂ ਬਾਪ ਜਦੋਂ ਆਉਂਦੇ ਨੇ ਹੈ ਨਾ, ਉਦੋਂ ਖੁਸ਼ੀ ਜਿਹੜੀ ਦੁੱਗਣੀ ਹੁੰਦੀ ਹੈਗੀ। ਸੋ ਇੱਧਰ ਪਿਆ ਸੀਗਾ Yaadveer ਦਾ ਸਮਾਨ ਖਿਲਰਿਆ ਹੋਇਆ, ਇਹਨੂੰ ਆਪਾਂ ਸੰਭਾਲ ਦਾਂਗੇ। ਤੇ ਅਲੱਗ-ਅਲੱਗ ਨਾ ਇਹਨੇ ਪਤਾ ਹੀ ਨਹੀਂ ਕਿੱਥੋਂ ਬਾਕਸ ਲੈ ਕੇ ਆਉਂਦਾ, ਕੀ ਕੁਛ ਕਰਦਾ ਗਾ। ਨਿੱਕੀਆਂ ਨਿੱਕੀਆਂ ਖੇਡਾਂ ਨਾਲ ਨਾ ਸਾਰੇ ਬਾਕਸ ਇਹਦੇ ਭਰੇ ਰਹਿੰਦੇ ਨੇਗੇ। ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ ਤੇ ਆਪਣੇ ਬੱਚੇ ਵੀ ਆਉਣ ਵਾਲੇ ਸੀਗੇ ਟਿਊਸ਼ਨ ਵਾਲੇ। ਸੋ ਉਹਨਾਂ ਨੂੰ ਦਿਖਾਉਣ ਦੇਖਦੇ ਆਂਗੇ ਹੈ ਨਾ ਵੀ ਅੱਜ ਕੀ ਕੁਝ ਕਰਨਾ ਗਾ। ਸੋ ਅੱਜ ਕੱਲ੍ਹ ਨਾ ਜਿਵੇਂ ਮੀਂਹ ਆ ਰਹੇ ਨੇ ਬਹੁਤ ਜ਼ਿਆਦਾ ਹੈ ਨਾ, ਹੜ੍ਹ ਆਏ ਹੋਏ ਨੇਗੇ ਤੇ ਲੋਕ ਆ ਨਾ ਬੇਘਰ ਹੋ ਗਏ, ਜ਼ਮੀਨਾਂ ਵਾਲਿਆਂ ਦੀਆਂ ਜ਼ਮੀਨਾਂ ਖੁੱਸ ਗਈਆਂ ਤੇ ਵਿਚਾਰਿਆਂ ਦੀਆਂ ਫਸਲਾਂ ਸੀਗੀਆਂ ਉਹ ਬਰਬਾਦ ਹੋ ਗਈਆਂ ਹੈ ਨਾ। ਤੇ ਕਿੰਨਾ ਕਹਿਰ ਆ ਜਿਹੜਾ ਅੱਜ ਕੱਲ੍ਹ Punjab ਦੇ ਉੱਤੇ ਆਇਆ ਹੋਇਆ ਗਾ ਹੈ ਨਾ, ਕਿੰਨਾ ਖਤਰੇ ਦੀ ਘੰਟੀ ਹੈ ਜਿਹੜੀ Punjab ਦੇ ਉੱਤੇ ਹੈ ਨਾ ਮੰਡਰਾ ਰਹੀ ਹੈਗੀ। ਤੇ ਵਾਹਿਗੁਰੂ ਹੈ ਨਾ, ਆਪਾਂ ਤਾਂ ਇਹੀ ਅੱਗੇ ਅਰਦਾਸ ਹੈ ਜੀ ਪਰਮਾਤਮਾ ਅੱਗੇ ਕਿ ਪਰਮਾਤਮਾ ਸਾਰਿਆਂ 'ਤੇ ਮਿਹਰਾਂ ਭਰਿਆ ਹੱਥ ਰੱਖੇ, ਕਿਸੇ ਨੂੰ ਦੁੱਖ ਨਾ ਹੋਵੇ। ਤੇ ਘਰ ਬਣਾਉਣੇ ਬਹੁਤ ਔਖੇ ਨੇ ਹੈ ਨਾ, ਇੱਕ ਗਰੀਬ ਬੰਦੇ ਲਈ, ਇੱਕ ਕਿਸਾਨ ਲਈ, ਤਾਂ ਕਿਸੇ ਲਈ ਵੀ ਜੀ ਘਰ ਬਣਾਉਣਾ ਬਹੁਤ ਜ਼ਿਆਦਾ ਔਖਾ ਗਾ। ਇੱਕ ਘਰ ਹੀ ਹੁੰਦਾ ਹੈ ਨਾ ਜਿਹੜਾ ਬੰਦਾ ਸਾਰੀ ਉਮਰ ਦੇ ਵਿੱਚ ਆਪਣੀ ਮਿਹਨਤ ਦੀ ਕਮਾਈ ਨਾਲ ਘਰ ਬਣਾ ਲਿਆ ਅਤੇ ਘਰ ਬਣਾ ਕੇ ਸਕੂਨ ਨਾਲ ਰਹਿ ਸਕਦਾ ਗਾ। ਪਰ ਜਦੋਂ ਇੱਦਾਂ ਦੀਆਂ ਆਫਤਾਂ ਆਉਂਦੀਆਂ ਨੇ ਹੈ ਨਾ, ਤਾਂ ਰੁੜ ਜਾਂਦੇ ਨੇ ਜੀ ਘਰ ਹੈ ਨਾ, ਸਾਰਾ ਕੁਝ ਤਬਾਹ ਹੋ ਜਾਂਦਾ ਗਾ, ਤਾਂ ਬਹੁਤ ਮਨ ਦੁਖੀ ਹੁੰਦਾ ਗਾ। ਰੋਜ਼ ਹੀ ਖਬਰਾਂ ਅਸੀਂ ਦੇਖ ਰਹੇ ਹਾਂਗੇ ਸੋਸ਼ਲ ਮੀਡੀਆ 'ਤੇ ਹੈ ਨਾ, ਵਾਇਰਲ ਹੋ ਰਹੀਆਂ ਨੇ ਕੀ ਕੁਝ ਹੋ ਰਿਹਾ ਗਾ। ਅਤੇ ਖਾਸ ਕਰਕੇ ਇਹਨਾਂ ਦੇ ਵਿੱਚ ਨਾ ਜਿਹੜੀਆਂ ਲੇਡੀਜ਼ ਹੁੰਦੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਵਿਚਾਰੀਆਂ ਨੂੰ ਨਾ ਦੁੱਖ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕਈ ਵਾਰ ਕਿਸੇ ਡਿਲੀਵਰੀ ਹੋਣ ਵਾਲੀ ਹੁੰਦੀ ਹੈਗੀ ਜਾਂ ਕਿਸੇ ਦਾ ਆਪਰੇਟ ਹੋਇਆ ਹੁੰਦਾ ਗਾ ਹੈ ਨਾ, ਅਤੇ ਉਹ ਲੇਡੀਜ਼ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ ਜੀ। ਅਤੇ ਜੈਂਟਸ ਤਾਂ ਔਖੇ ਹੁੰਦੇ ਹੀ ਹੁੰਦੇ ਨੇਗੇ, ਬਟ ਕੁਦਰਤ ਦੀਆਂ ਕਹਿਰਾਂ ਦੀ ਹੈ ਨਾ ਜੇ ਆਪਣੇ ਜ਼ੋਰ ਨਹੀਂ ਚੱਲਦਾ ਹੈਗਾ ਬੰਦਿਆਂ ਦਾ। ਪਰ ਨਾ ਅੱਜ ਕੱਲ੍ਹ ਜਿੱਦਾਂ ਦੀ ਦੁਨੀਆ ਹੋ ਗਈ ਹੈ ਨਾ, ਉੱਦਾਂ ਦੇ ਰੱਬ ਹੋ ਗਿਆ ਇਹ ਕਹਿ ਦਈਦਾ ਗਾ, ਕਿਉਂਕਿ ਰੱਬ ਚੰਗਿਆਂ ਦਾ ਵੀ ਪਹਿਲਾਂ ਸੀਗਾ ਹੈ ਨਾ, ਮਾੜਿਆਂ ਦਾ ਵੀ ਸੀ, ਪਰ ਅੱਜ ਕੱਲ੍ਹ ਰੱਬ ਕਿਸੇ ਦਾ ਨਹੀਂ ਹੈਗਾ ਗਾ, ਨਾ ਚੰਗਿਆਂ ਦਾ ਗਾ ਜੀ ਨਾ ਮਾੜਿਆਂ ਦਾ ਗਾ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਇੱਦਾਂ ਦੀ ਆਫਤ ਕਿਸੇ 'ਤੇ ਵੀ ਨਹੀਂ ਆਵੇ, ਨਾ ਗਰੀਬ 'ਤੇ ਨਾ ਅਮੀਰ 'ਤੇ, ਖਾਸ ਕਰਕੇ ਕਦੇ ਆਪਦੇ ਦੁਸ਼ਮਣ 'ਤੇ ਵੀ ਨਾ ਇੱਦਾਂ ਦੀਆਂ ਗੱਲਾਂ ਹੋਣ। ਬਸ ਇਹੀ ਗੱਲਾਂ ਸੋਚੀ ਜਾਂਦੇ ਹਾਂ ਜੀ ਸਾਰਾ ਦਿਨ। ਅਤੇ ਇਸ ਤੋਂ ਬਾਅਦ ਮੈਂ ਬਣਾ ਰਹੀ ਸੀਗੀ ਜੀ, ਅੱਜ ਕੱਟ ਰਹੀ ਸੀਗੀ ਸਬਜ਼ੀ, ਆਲੂ ਬੈਂਗਣੀ ਦੀ ਸਬਜ਼ੀ ਬਣਾਵਾਂਗੇ ਆਪਾਂ। ਤਿਆਰੀ ਕਰ ਲਈ ਸੀਗੀ ਸਬਜ਼ੀ ਦੀ, ਸੋ ਬਣਾ ਲਾਂਗੇ। ਜਿੱਧਰ ਆਪਾਂ ਸਬਜ਼ੀ ਘਾਣੀ ਕਢਾ ਲਿਆਂਦੀ ਸੀਗੀ, ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਤੜਕਾ ਲਗਾਉਂਦੇ ਹੁੰਦੇ ਹਾਂ। ਬਾਈ ਚਾਂਸ ਜੇ ਕਈ ਵਾਰੀ ਸਰ੍ਹੋਂ ਦਾ ਤੇਲ ਖਤਮ ਹੋ ਜਾਂਦਾ, ਨਹੀਂ ਵੀ ਹੁੰਦਾ ਆਪਣੇ ਘਰ ਦੇ ਵਿੱਚ, ਫਿਰ ਅਸੀਂ ਜੀ ਦੇਸੀ ਘਿਓ ਦਾ ਤੜਕਾ ਲਗਾਉਂਦੇ ਆਂਗੇ ਅਤੇ ਹੋਰ ਕੋਈ ਤੇਲ ਅਸੀਂ ਯੂਜ਼ ਨਹੀਂ ਕਰਦੇ ਹੈਗੇ ਗੇ। ਅਤੇ ਇੱਧਰ ਆਪਾਂ ਸਾਰੀਆਂ ਸਬਜ਼ੀਆਂ, ਮਤਲਬ ਸਬਜ਼ੀ ਨੂੰ ਅਤੇ ਪਿਆਜ਼ ਮਿਰਚ ਵਗੈਰਾ ਨੂੰ ਵਾਸ਼ ਕਰ ਲਿਆ ਸੀਗਾ ਤੇ ਕੱਟ ਲਿਆ ਸੀਗਾ ਧੋ ਕੇ। ਤੇ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਸਿੰਪਲ ਜੀ ਰੈਸਪੀ ਹੈ ਜੀ, ਹਨਾ, ਤੇ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਵਾਂਗੇ। ਪਿਆਜ਼, ਹਰੀ ਮਿਰਚ ਦਾ ਆਪਾਂ ਲਾ ਦਾਂਗੇ ਜੀ ਤੜਕਾ, ਜੀਰਾ ਪਾ ਦਾਂਗੇ ਇਹਦੇ ਵਿੱਚ ਪਹਿਲਾਂ। ਤੇ ਬਾਕੀ ਆਪਣੀਆਂ ਗੱਲਾਂ ਵੀ ਚੱਲਦੀਆਂ ਰਹਿਣਗੀਆਂ ਜੀ ਨਾਲ ਨਾਲ, ਕਿਉਂਕਿ ਜਿੱਦਾਂ ਦਾ ਮਾਹੌਲ ਹੋਇਆ ਪਿਆ ਹਨਾ, ਕਿਤੇ ਸੋਸ਼ਲ ਮੀਡੀਆ ਤੇ ਕੋਈ ਕੁੜੀਆਂ ਦਾ ਮਸਲਾ ਚੱਲੀ ਜਾਂਦਾ ਹੈਗਾ, ਕਿਤੇ ਕਿਸੇ ਦੀ ਫੋਟੋ ਵਾਇਰਲ ਹੋ ਜਾਂਦੀ ਆ। ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਰਕਾਰਾਂ ਸਰਕਾਰਾਂ ਨੇ ਤਾਂ ਬਹੁਤ ਜ਼ਿਆਦਾ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਗਾ, ਕਿਉਂਕਿ ਮੰਤਰੀ ਸਾਹਿਬ ਕਿਤੇ ਤੁਰੇ ਫਿਰਦੇ ਨੇਗੇ ਹਨਾ, ਤੇ ਹੜ੍ਹ ਆਏ ਹੋਏ ਨੇ, ਕਿਸੇ ਦੀ ਕੋਈ ਬਾਂਹ ਨਹੀਂ ਫੜ ਰਿਹਾ ਗਾ। ਤੇ ਜਿਹੜੇ ਵਿਚਾਰੇ ਹਨਾ ਇਹ ਉਹ ਕਰਵਾਉਂਦੇ ਨੇ, ਸੇਵਾਵਾਂ ਮੁਹੱਈਆ ਕਰਵਾਉਂਦੇ ਨੇਗੇ, ਕੋਈ ਰੋਟੀ ਲੈ ਕੇ ਜਾਂਦਾ, ਕੋਈ ਰਾਸ਼ਨ ਲੈ ਕੇ ਜਾਂਦਾ ਗਾ, ਕੋਈ ਬੱਚਿਆਂ ਨੂੰ ਕੱਢ ਰਿਹਾ ਹੈਗਾ ਕਿਸ਼ਤੀਆਂ, ਉਹ ਵੀ ਨਾ ਲੋਕਾਂ ਨੇ ਖੁਦ ਬਣਾਈਆਂ ਹੋਈਆਂ ਨੇ। ਤੁਸੀਂ ਸੋਚ ਕੇ ਦੇਖੋ, ਉਹ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇਗੇ, ਉੱਥੇ ਕਿਸ਼ਤੀਆਂ ਖੁਦ ਬਣਾਈਆਂ ਹੋਈਆਂ ਉਹਨਾਂ ਲੋਕਾਂ ਨੇ ਆਪਦੀ ਸੇਫਟੀ ਲਈ। ਤੇ ਇਹਦੇ ਉੱਤੇ ਹੋਰ ਕੀ ਗੱਲ ਹੋ ਗਈ ਹਨਾ। ਆਪਾਂ ਵੋਟਾਂ ਪਾਉਂਦੇ ਹਾਂ, ਵੋਟਾਂ ਪਾ ਕੇ ਆਪਾਂ ਆਪਣੇ ਨੁਮਾਇੰਦੇ ਚੁਣਦੇ ਆਂਗੇ, ਫਿਰ ਆਪਾਂ ਨੂੰ ਅਸਰ ਕੀ ਹੈ ਵੋਟਾਂ ਪਾਈਆਂ ਦਾ? ਪਹਿਲਾਂ ਆਪਾਂ ਲਾਈਨਾਂ ਦੇ ਵਿੱਚ ਖੜ੍ਹੇ ਖੜ੍ਹੇ ਹੋ ਕੇ ਵੋਟਾਂ ਬਣਵਾਉਂਦੇ ਆਂਗੇ, ਫਿਰ ਆਪਾਂ ਵੋਟ ਪਾਉਣ ਦੇ ਲਈ ਲਾਈਨ ਦੇ ਵਿੱਚ ਲੱਗਦੇ ਆਂਗੇ ਹਨਾ, ਤੇ ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ ਨਾ ਹੁੰਦਾ ਉਸ ਚੀਜ਼ ਦਾ। ਤੇ ਉਹਨਾਂ ਬੱਚਿਆਂ ਲਈ ਤੇ ਉਹਨਾਂ ਔਰਤਾਂ ਲਈ ਤੇ ਉਹਨਾਂ ਕਿਸਾਨ ਭਰਾਵਾਂ ਲਈ ਹਨਾ, ਬਹੁਤ ਅੱਜ ਮਨ ਦੇ ਵਿੱਚ ਦੁੱਖ ਹੈ ਵੀ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ ਹਨਾ। ਆਪਦੇ ਖੁਸ਼ੀ ਖੁਸ਼ੀ ਜ਼ਿੰਦਗੀ ਗੁਜ਼ਾਰ ਰਹੇ ਸੀਗੇ, ਪਰ ਉਹ ਪਰਮਾਤਮਾ ਨੇ ਜਿਵੇਂ ਚਾਹਿਆ ਹੁੰਦਾ ਹਨਾ, ਉਵੇਂ ਹੋਣਾ ਹੁੰਦਾ ਗਾ ਜੀ। ਬਸ ਇੱਕ ਅਰਦਾਸ ਬੇਨਤੀ ਆ ਰੱਬ ਅੱਗੇ, ਉਹ ਆਪਾਂ ਕਰ ਸਕਦੇ ਆਂਗੇ। ਬਸ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਜੀ ਆਪਣੀ ਸਬਜ਼ੀ ਹੋ ਗਈ ਸੀਗੀ ਜੀ ਰੈਡੀ, ਤੇ ਇਸ ਤੋਂ ਬਾਅਦ ਆਪਾਂ ਤੜਕਾ ਵਗੈਰਾ ਲਾਤਾ ਸੀਗਾ। ਬਾਕੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ, ਪਲੀਜ਼ ਸਾਨੂੰ ਜ਼ਰੂਰ ਦੱਸਿਆ ਕਰੋ। ਜੇ ਜੇਕਰ ਵਧੀਆ ਲੱਗਦੀਆਂ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤਾਂ ਚਲਦੇ ਚਲਦੇ ਤੇ ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਜੀ ਲਾਈਕ। ਮਿਲਦੇ ਹਾਂ ਕਿਸੇ ਅਗਲੇ ਪਿਆਰੀ ਸੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।